Ding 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 ring ding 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 ding.
ਵੇ ਉੱਠ ਖੜ ਮਰ ਜਾਣਿਆ, bapu ji ਆਏ ਨੇ ਅੱਜ ਫੇਰ। ਬਈ ਬੱਲਾ ਬੱਲਾ, ਸਤਿ ਸ੍ਰੀ ਅਕਾਲ bapu ji. ਕੀ ਗੱਲ bapu ji, ਉੱਤੇ ਸਿਸਟਮ ਚਾਲਾ ਕਿਵੇਂ ਚੱਲਦਾ? dharmraj ne ਕੋਈ ਰੱਚਾ ਰੁੱਚਾ ਨਹੀਂ ਪਾਇਆ ਹੁੰਦਾ ਪਤੰਦਰਾ, ਜਦੋਂ ਜੀ ਕਰਦਾ ਥੱਲੇ ਆ ਵੜਦਾ। ਓਏ ਉੱਠ ਖੜ ਸਾਲਿਆ ਗਦੂਤਾ, ਬਾਰਾਂ ਵਜੇ ਪਏ ਨੇ, ਹਲੇ ਤੱਕ ਤੂੰ ਮੰਜੇ ਤੇ ਪਿਆ। ਨਾਲੇ ਪਤੰਦਰਾ dharmraj ne ਤਾਂ ਐਤਕੀ ਮੈਨੂੰ ਆਪ ਭੇਜਿਆ, ਕਹਿੰਦਾ ਗੇੜਾ ਮਾਰਿਆ ਥੱਲੇ, ਹਾਲ ਸਾਲੇ ਮੰਦੇ ਬਹੁਤ ਕਰੀ ਬੈਠਾ। ਬਈ ਬੱਲਾ ਬੱਲਾ ਬਾਪੂ, ਸਾਰੀ ਖਬਰ ਤੇਰੇ ਕੋਲ ਉੱਪਰ ਜਦੀ ਪਹੁੰਚ ਜਾਂਦੀ ਆ। ਪਤੰਦਰਾ ਫੇਰ ਤਾਂ ਤੈਨੇ ਭੰਤੇ ਆਲੀ kikkli ਵੀ ਸੁਣੀ ਹੋਊ ਉੱਤੇ ਬਹਿ ਕੇ। ਓਏ ਤੈਨੂੰ ਕੀ ਪਤਾ ਗਦੂਤਾ ਸਾਲਿਆ, ਮੈਂ kikkli ਸੁਣ ਲਈ ਸੀ, ਤੇਰੇ ਵਾਲਾ ਕੰਮ ਨਹੀਂ। ਮੇਰਾ ਤਾਂ ਬਹੁਤ ਜ਼ੋਰ ਲੱਗ ਗਿਆ। ਮੈਂ ਤਾਂ ਬਠਿੰਡੇ ਲੋਕਾਂ ਦੇ ਸੁਪਨਿਆਂ 'ਚ ਜਾ ਜਾ ਕੇ ਉਹਨਾਂ ਨੂੰ ਦੱਸਿਆ ਵੀ bthinde wali ਸੀਟ ਆਪਾਂ ਜਿੱਤਣੀ ਆ।
Subscribe now and press the bell icon. Never miss an update.